ਹਾਂਜੀ, ਇੱਕ ਪਿੰਡ ਦੇ ਵਿੱਚ ਨਾ ਚਾਰ ਅਮਲੀ ਰਹਿੰਦੇ ਸੀ। ਅਮਲੀ ਉਹ ਨਸ਼ੇ ਨਾਲ ਡੱਕੇ ਰਹਿੰਦੇ ਚੱਤੋ ਪਹਿਰ। ਉਹਨਾਂ ਨੇ ਆਪਦਾ ਘਰ-ਬਾਰ ਜਾਇਦਾਦ ਸਾਰੀ ਵੇਚ ਕੇ ਨਸ਼ੇ 'ਚ ਹੀ ਖਾਂਦੇ ਤੀ, ਕੰਮ ਦਾ ਡੱਕਾ ਨਾ ਕਰਨਾ। ਚਾਰੇ ਅਮਲੀਆਂ ਦੀ ਆੜੀ ਬੜੀ ਤੀ, ਇਕੱਠੇ ਰਹਿੰਦੇ, ਫੀਮ ਖਾਣੀ ਤੇ ਹੁੱਕੇ ਪੀਣੇ। ਉਹ ਲੋਕਾਂ ਦੀ ਚੋਰੀ ਚੱਪਾ ਵੀ ਕਰਿਆ ਕਰਨ, ਲੋਕ ਉਹਨਾਂ ਨੂੰ ਕੁੱਟ ਮਾਰ ਵੀ ਕਰਿਆ ਕਰਿਆ ਕਰਨ। ਜੋ ਨਹੀਂ ਨਸ਼ਾ ਮਿਲਦਾ ਫਿਰ ਚੋਰੀ ਕਰਨੀ ਹੈ ਅਮਲੀ ਨੇ। ਉਹ ਇੱਕ ਦਿਨ ਅੱਕੇ ਹੋਏ, ਕਹਿੰਦੇ ਯਾਰ ਹੁਣ ਆਪਣਾ ਇਹ ਨਹੀਂ ਕੰਮ ਚੱਲਦਾ, ਵੀ ਆਪਾਂ ਹੁਣ ਪਿੰਡ ਛੱਡ ਕੇ ਇੱਥੋਂ ਨਾ ਕਿਤੇ ਹੋਰ ਲਵੇ ਦੇ ਪਿੰਡ ਚੱਲ ਕੇ ਨੌਕਰੀ ਕਰੋ। ਹੁਣ ਇੱਥੇ ਤਾਂ ਆਪਾਂ ਨੂੰ ਕੋਈ ਮੰਗੀ ਚੀਜ਼ ਜੱਟ ਦਿੰਦਾ ਨਹੀਂ ਜ਼ਿਮੀਂਦਾਰ। ਅੱਗੇ ਤਾਂ ਦਾਣੇ ਦੂਣੇ ਮੰਗ ਲੈਂਦੇ ਬੁੜੀਆਂ ਤੋਂ, ਹੁਣ ਦਾਣੇ ਵੀ ਹਟ ਗਈਆਂ। ਕਹਿੰਦੇ ਤੁਹਾਡੇ ਕੀ ਟੋਟੇ ਨੇ, ਕੰਮ ਕਰਕੇ ਖਾ ਲਓ। ਕਹਿੰਦੇ ਫਿਰ ਚੱਲੀਏ? ਕਹਿੰਦੇ ਹਾਂ। ਰਾਇ ਕਰਕੇ ਚਾਰਾਂ ਨੇ ਦੋ ਤਿੰਨ ਪਿੰਡ ਦੂਰ ਨਿਕਲ ਗਏ।
ਅੱਛਾ ਜੀ।
ਹਾਂ, ਵੀਹਾਂ 'ਚ ਤੁਰੇ ਫਿਰਨ, ਮਗਰ ਮੂਹਰੇ ਕੋਲੇ ਹੁੱਕੇ ਫੜੇ, ਕੋਈ ਸਾਨੂੰ ਨੌਕਰ ਰੱਖ ਲਓ ਭਾਈ। ਅਗਲਾ ਕਹੇ ਕਿਹੜੀ ਕਮਾਈ ਕਰਨਗੇ, ਹੁੱਕਾ ਪੀਂਦੇ ਤੁਰੇ ਜਾਂਦੇ ਨੇ, ਅਮਲੀ ਲੱਗਦੇ ਨੇ। ਭਾਈ ਕਿਸੇ ਨੇ ਹਾਂ ਨਾ ਕਹੀ। ਕਹਿੰਦੇ ਯਾਰ ਕੋਈ ਹਾਂ ਹੀ ਨਹੀਂ ਕਹਿੰਦਾ। ਇੱਕ ਅਮਲੀ ਕਹਿੰਦਾ ਹੁਣ ਐਂ ਕਰੋ, ਸਸਤਾ ਕੰਮ ਕਰ ਦਿਓ ਕਿ ਕੀ ਵੀ ਬਿਨਾਂ ਤਨਖਾਹ ਤੋਂ ਰਹਾਂਗੇ। ਕਹਿੰਦੇ ਠੀਕ ਆ ਭਾਈ। ਕਹਿੰਦੇ ਹੋਕਾ ਦਿੱਤਾ ਪਿੰਡ 'ਚ, ਕਹਿੰਦੇ ਯਾਰ ਬਿਨਾਂ ਤਨਖਾਹ ਤੋਂ ਚਾਰੇ ਰਹਿ ਪਾਂਗੇ, ਜੇ ਕਿਸੇ ਨੇ ਰੱਖਣਾ ਰੋਟੀ ਟੁੱਕ ਤੇ ਇੱਕ ਸਾਨੂੰ ਨਸ਼ਾ ਦੇ ਦਿਆ ਕਰੋ ਬਸ, ਕੋਈ ਇੱਕ ਲੀੜਾ ਕੱਪੜਾ, ਕੋਈ ਪੈਸਾ ਨਹੀਂ ਲੈਂਦੇ। ਇੱਕ ਤੇਲੀ ਬੜਾ ਤਕੜਾ ਤੀ, ਚੰਗੇ ਉਹਦੇ ਚਾਰ ਪੰਜ ਕੋਹਲੂ ਚੱਲਦੇ ਸੀਗੇ, ਖੇਤੀ ਵੀ ਕਰਦਾ ਸੀ। ਉਹਨੇ ਕਿਹਾ ਤਾਂ ਨੌਕਰ ਬੜੇ ਸਸਤੇ ਨੇ। ਕਹਿੰਦਾ ਵੀ ਦੱਸੋ। ਕਹਿੰਦੇ ਫੀਮ ਦੇ ਦਿਆ ਕਰੀ ਖਾਣ ਨੂੰ ਇੱਕ ਤਾਂ, ਕਹਿੰਦੇ ਇੱਕ ਸਾਨੂੰ ਪੀਣ ਨੂੰ ਤਮਾਕੂ, ਹੁੱਕਾ ਪੀਂਦੇ ਹਾਂ ਅਸੀਂ। ਕਹਿੰਦੇ ਕੰਮ ਜਿਹੜਾ ਮਰਜ਼ੀ ਕਰਾ ਲਈ, ਕੋਈ ਪੈਸਾ ਨਹੀਂ, ਕੱਪ ਪਾਟਾ ਲੀੜਾ ਕੱਪੜਾ ਦੇ ਦਿਆ ਕਰੀ। ਕਹਿੰਦਾ ਚੱਲ ਕੋਈ ਗੱਲ ਨਹੀਂ। ਕਹਿੰਦੇ ਕਾਇਮ ਕੰਮ ਨੂੰ? ਕਹਿੰਦੇ ਅੜਾ ਦਿਆਂਗੇ ਪੱਤਰੇ, ਜੋ ਫੀਮ ਖਾਧੀ ਤਾਂ ਅਸੀਂ ਤਾਂ ਦਰਖਤ ਕੀ ਨਾ ਪੱਟ ਦਿਆਂਗੇ।
ਅੱਛਾ ਜੀ।
ਹਾਂ, ਤੂੰ ਸਾਨੂੰ ਨਸ਼ੇ ਨਾਲ ਡਕਾ ਕੇ ਰੱਖੀ। ਕਹਿੰਦਾ ਚੰਗਾ ਭਾਈ। ਅੱਡੋ ਅੱਡੀ ਡਿਊਟੀਆਂ ਸੰਭਾਉਣ ਲੱਗ ਗਿਆ ਚਾਰਾਂ ਦੀਆਂ ਨਾ। ਇੱਕ ਨੂੰ ਕਹਿੰਦਾ ਵੀ ਤੂੰ ਐਂ ਕਰੀ, ਆਹ ਤੇਲ ਵਾਲਾ ਪੀਪਾ ਲਿਜਾ ਕੇ ਲਵੇ ਵਾਲੇ ਪਿੰਡਾਂ 'ਚ ਸਰ੍ਹੋਂ ਦਾ ਵੇਚ ਕੇ ਆਈ। ਕਹਿੰਦਾ ਜੀ ਠੀਕ ਆ। ਚਾਰਾਂ ਨੂੰ ਫੀਮ ਵੰਡਤੀ ਉਹਨੇ, ਦੇਤੀ ਤੋਲਾ ਤੋਲਾ। ਉਹਨਾਂ ਨੇ ਮਾਵੇ ਬਣਾ ਕੇ ਡੱਬੀਆਂ 'ਚ ਪਾ ਲਏ, ਨਾਲੇ ਆਪ ਖਾ ਲਈ। ਪਹਿਲਾਂ ਤਾਂ ਕਾਇਮ ਹੋ ਗਏ ਤੇ ਹੁੱਕੇ ਭਰ ਲਏ, ਚੱਕ ਲਿਆ ਪੀਪਾ ਸਿਰ 'ਤੇ ਉਹਨੇ। ਜਦੋਂ ਲਵੇ ਪਿੰਡ ਵਗ ਗਿਆ, ਜਾ ਕੇ ਕਲਰ 'ਚ ਪੀਪਾ ਲਾ ਲਿਆ, ਕਹਿੰਦਾ ਦਮ ਲੈ ਲਈਏ ਹੁਣ, ਫਿਰ ਹੋਕਾ ਦੇਵਾਂਗੇ। ਜਦੋਂ ਢੱਕਣ ਚੱਕਿਆ, ਹੁਣ ਪੀਪੇ 'ਚ ਅਮਲੀ ਨੂੰ ਆਪਦੀ ਸਾਂ ਦੇਖ ਗਈ ਡੱਕੇ ਨੂੰ, ਕਹਿੰਦਾ ਤੇਰਾ ਬੇੜਾ ਵਹਿ ਜੇ। ਉਹ ਕਹਿੰਦਾ ਤੇਲੀਆ ਚੋਰੀਓਂ ਵਿੱਚ ਵੜ ਗਿਆ, ਕਹਿੰਦਾ ਮੇਰੇ ਤੇ ਯਕੀਨ ਨਹੀਂ ਕਰਿਆ ਹੈ, ਹਾਂ ਭਰੋਸਾ ਨਾ ਕਰਿਆ, ਕਹਿੰਦਾ ਮੈਂ ਐਡਾ ਬੇਈਮਾਨ ਨਹੀਂ। ਕਹਿੰਦਾ ਵਿੱਚ ਲੁੱਕ ਕੇ ਆ ਗਿਆ ਨਾਲ, ਚੱਕ ਕੇ ਪੀਪਾ ਭਾਈ ਕਲਰ 'ਚ ਮਾਰਿਆ, ਸਾਰਾ ਤੇਲ ਡੁੱਲ ਗਿਆ, ਘਰ ਨੂੰ ਆ ਗਿਆ। ਆਇਆ ਜਦੋਂ ਉਹ ਤੇਲੀ ਕਹਿਣ ਲੱਗਿਆ ਵੇਚਿਆ ਤੇਲ? ਕਹਿੰਦਾ ਵੇਚਿਆ ਤੇਲ, ਕਿੱਡਾ ਬੇਈਮਾਨ ਹੈ ਤੂੰ। ਕਹਿੰਦਾ ਯਾਰ ਮੇਰੇ ਤੇ ਵਿਸ਼ਵਾਸ ਹੀ ਨਹੀਂ ਕਰਿਆ, ਪੀਪੇ 'ਚ ਵੜ ਕੇ ਬਹਿ ਗਿਆ, ਕਹਿੰਦਾ ਤੂੰ ਵੀ ਵੇਚੂ ਤੇਲ ਚੋਰੀਓਂ। ਕਹਿੰਦਾ ਫੇਰ ਕਿੱਧਰ ਭੱਜ ਗਿਆ, ਨਿਕਲ ਗਿਆ? ਕਹਿੰਦਾ ਜਦੋਂ ਮੈਂ ਕਲਰ 'ਚ ਮਾਰਿਆ ਤੀ। ਕਹਿੰਦਾ ਤੇਰਾ ਬੇੜਾ ਵਜੇ, ਡੋਲਿਆ ਓਏ। ਕਹਿੰਦਾ ਡੋਲ ਕੀ ਆ, ਗੱਲ ਕਰ, ਤੂੰ ਨਿਕਲ ਗਿਆ, ਮੈਂ ਤੈਨੂੰ ਖੋਲਣਾ ਤੀ। ਕਹਿੰਦਾ ਬਾਂਹ ਕਾਹਦਾ ਰੱਖੇ ਨੇ ਤਾਂ ਸਿਆਪਾ ਹੀ ਛੇੜ ਲਿਆ। ਕਹਿੰਦਾ ਇੱਕ ਅਮਲੀ ਨੂੰ ਕਹਿੰਦਾ ਤੂੰ ਹੁਣ ਐਂ ਕਰੀ, ਕਹਿੰਦਾ ਚੰਗਾ ਕੋਹਲੂ, ਤੂੰ ਤਾਂ ਐਂ ਕਰ ਕੋਹਲੂ ਹੱਕ ਫਿਰ। ਉਹਦਾ ਕੋਹਲੂ ਹੱਕਣ ਲਾਤਾ। ਦੂਜੇ ਅਮਲੀ ਨੂੰ ਕਹਿੰਦਾ ਐਂ ਕਰ, ਜੋੜੀ ਬਲਦਾਂ ਦੀ ਦੀ ਚੰਗੀ ਖੇਤੀ ਕਰਦਾ ਸੀ, ਕਹਿੰਦਾ ਜਾ ਅੱਜ ਹਲਟ ਜੋੜਨੀ ਖੇਤ ਆਪਣਾ। ਕਹਿੰਦਾ ਠੀਕ ਆ। ਕਹਿੰਦਾ ਉੱਥੇ ਰੌਣੀ ਕਰਨ ਵਾਲੀ ਹੈ। ਅਮਲੀ ਕਹਿੰਦਾ ਫੀਮ ਤਾਂ ਦੇ ਦੇ। ਉਹ ਕਹਿੰਦਾ ਫੜ। ਉਹਨੇ ਭਾਈ ਤੋਲਾ ਫੀਮ ਦਾ ਦੇਤਾ, ਵੱਟ ਕੇ ਮਾਵੇ ਪਾ ਕੇ। ਹੁਣ ਜਦੋਂ ਅਮਲੀ ਦੇ ਕੋਲੇ ਫੀਮ ਹੋਵੇ ਫਿਰ ਤਾਂ ਜੱਜ ਜਿੱਡੀ ਚੜ੍ਹਾਈ ਹੁੰਦੀ ਹੈ, ਉਹ ਕੋਈ ਫਿਕਰ ਨਹੀਂ ਹੁੰਦਾ ਇਹਨੂੰ ਨੂੰ ਤਾਂ ਬਈ ਹੁਣ ਤਾਂ ਨਸ਼ਾ ਪੂਰਾ ਆਮ ਹੈ। ਬਲਦ ਹੱਕ ਲਏ, ਖੋਕਾ ਭਰ ਲਿਆ, ਡੱਕਿਆ ਨਸ਼ੇ ਦਾ, ਜਾਂਦਾ ਝੂਟੇ ਮਾਰਦਾ। ਬਲਦਾਂ ਨੂੰ ਕਹਿੰਦਾ ਗੱਲ ਸੁਣ ਲਓ ਭਰਾਵੋ ਇੱਕ ਮੇਰੀ, ਮੇਰੇ ਹੁਕਮ ਤੋਂ ਬਗੈਰ ਜੇ ਫੋਸ ਕਰਿਆ ਨਾ ਜੇ ਤੁਸੀਂ ਜਾ ਕੇ ਖੇਤ, ਖੂਹ 'ਚ ਧੱਕਾ ਦੇ ਦੂੰ। ਹੁਣ ਬਲਦਾਂ ਨੂੰ ਕੀ ਪਤਾ ਵੀ ਇਹ ਕੀ ਕਹਿੰਦਾ ਜਾਂਦਾ ਹੈ। ਉਹ ਬਲਦ ਦਾ ਭਾਈ ਜਦੋਂ ਖੇਤ ਬਾਗੇ, ਬਲਦ ਨੂੰ ਆਦਤ ਹੁੰਦੀ ਹੈ, ਜੇ ਇੱਕ ਫੋਸ ਕਰੂਗਾ ਦੂਜੇ ਨੇ ਕਰਨਾ ਹੀ ਕਰਨਾ। ਬਲਦ ਨੇ ਇੱਕ ਨੇ ਫੋਸ ਕਰਤਾ, ਦੂਜੇ ਨੇ ਕਰਤਾ। ਜਿਵੇਂ ਅੱਗੇ ਨਿੱਕੇ ਨਿੱਕੇ ਜਵਾਕ ਨਾ ਜੇ ਰੂੜੀਆਂ ਤੇ ਆਉਂਦੇ ਨਾ, ਜੇ ਇੱਕ ਟੱਟੀ ਫਿਰਦਾ ਦੂਜੇ ਸਾਰੇ ਬਹਿ ਜਾਂਦੇ ਵੀਡੀਓ ਊਈਂ ਬਸ ਜਾਣ ਕੇ, ਚਾਹੇ ਆਉਂਦੀ ਚਾਹੇ ਨਾ ਆਉਂਦੀ, ਰੀਸ ਹੁੰਦੀ ਛੋਟੇ ਜਵਾਕਾਂ ਨੂੰ। ਉਹਦਾ ਕਹਿੰਦਾ ਉਹ ਤੁਹਾਡਾ ਬੇੜਾ ਵਹਿ ਜੇ, ਮੇਰਾ ਹੁਕਮ ਹੀ ਨਹੀਂ ਮੰਨਿਆ, ਮੈਂ ਤੁਹਾਨੂੰ ਸਲਾਹ 'ਚ ਕਹਿੰਦਾ ਤੁਰੇ ਆਉਣਾ ਵੀ ਮੇਰਾ ਹੁਕਮ ਤੋਂ ਬਿਨਾਂ ਤੁਸੀਂ ਇਹ ਕੰਮ ਨਹੀਂ ਕਰਨਾ। ਉਹ ਤਾਂ ਭਈ ਦੋਨੇ ਬਲਦਾਂ ਨੂੰ ਦੇ ਕੇ ਧੱਕਾ ਖੂਹ ਸਿੱਟ ਕੇ ਮੌਨ ਨਾ ਭਰ ਕੇ ਹੋਕਾ ਪਰੇ ਹੋ ਕੇ ਬਹਿ ਗਿਆ। ਜਦੋਂ ਬੈਠਾ, ਚੱਲ ਉਹਨੇ ਤੇਲੀ ਨੇ ਕਿਹਾ ਵੀ ਖੇਤ ਗੇੜਾ ਮਾਰ ਕੇ ਆਈਏ, ਵੀ ਕੁਛ ਨਾ ਕੁਛ ਬਾਣ ਤਾਂ ਰਮਾਤਾ ਉਹ ਪਤਾ ਕਰੀਏ। ਗਾਹਾਂ ਗਿਆ, ਹੁੱਕਾ ਭਰਿਆ, ਮੌਜ ਨਾਲ ਅੱਖਾਂ ਮੀਚੀਆਂ, ਹੁੱਕੇ ਦੇ ਸੂਤੇ ਮਾਰੀ ਜਾਵੇ। ਉਹਨੇ ਦੇਖਿਆ ਵੀ ਬਲਦ ਨਹੀਂ ਦੀਂਦੇ ਕਿਸੇ ਪਾਸੇ, ਨਾ ਦੂਰ ਨੇੜੇ ਬੰਨੇ ਦੀਂਦੇ ਨੇ, ਬਲਦ ਕਿੱਧਰ ਗਏ? ਉਹ ਜਾ ਕੇ ਅਮਲੀ ਨੂੰ ਦੋ ਵਾਰਾਂ ਹਿਲਾਇਆ। ਉਹ ਕਹਿੰਦਾ ਜਦੋਂ ਪੀਣ ਜਿਹੀ ਖੁੱਲ੍ਹੀ, ਕਹਿੰਦਾ ਹਾਂ ਕੀ ਕਹਿਣਾ ਹੈ? ਕਹਿੰਦਾ ਓਏ ਬਲਦ ਕਿੱਥੇ ਨੇ? ਕਹਿੰਦਾ ਬਲਦ ਤੇਰੇ ਬਲਦ ਤਾਂ ਇਹੋ ਜਿਹੇ ਹਰਾਮੀ ਦੇਖੇ ਮੈਂ। ਕਹਿੰਦਾ ਕਿਉਂ?
ਕਹਿੰਦਾ ਮੇਰਾ ਤਾਂ ਹੁਕਮ ਹੀ ਨਹੀਂ ਮੰਨਿਆ ਇਹਨਾਂ ਨੇ। ਉਹ ਝਾਕੇ ਮੂੰਹ ਕੰਨੀ, ਕਹਿੰਦਾ ਤੇਰਾ ਹੁਕਮ ਕੀ ਨਹੀਂ ਮੰਨਿਆ? ਕਹਿੰਦਾ ਮੈਂ ਕਿਹਾ ਸੀ ਫੋਸ ਨਾ ਕਰੋ, ਇੱਥੇ ਆ ਕੇ ਫੋਸ ਕਰਤੇ, ਮੈਂ ਤਾਂ ਦੋਨੇ ਖੂਹ ਸੁੱਟ ਤੇ, ਉਹ ਫਿਰ ਦੇਣ ਤੇਰੇ ਦੇ। ਉਹ ਤੇਰਾ ਬੇੜਾ ਬਹਿ ਜੇ, ਕਹਿੰਦਾ ਬਲਦ ਤਾਂ ਖੂਹ ਸੁੱਟ ਤੇ ਤੈਂ। ਉਹਨੇ ਬਈ ਬੰਦੇ ਇਕੱਠੇ ਕਰਕੇ ਪਾ ਕੇ ਲਾਸਾਂ ਬਲਦ ਕੱਢ ਲਏ ਖੂਹ ਚੋਂ।
ਅੱਛਾ ਜੀ।
ਕਹਿੰਦਾ ਕਾ ਇਹਦੇ ਕਾਹਦੇ ਰੱਖ ਲਏ, ਤਾਂ ਸਿਆਪਾ ਛੇੜ ਲਿਆ, ਇਹ ਤਾਂ ਕੰਮ ਦੇ ਹੈ ਨਹੀਂ।
ਹੂੰ।
ਕਹਿੰਦਾ ਚੱਲ ਬਲਦ ਮੂਹਰੇ ਲਾ ਲਏ। ਤੇਲੀ ਕਹਿੰਦਾ ਚੱਲ ਉੱਥੇ ਚੱਲ ਕੇ, ਕਹਿੰਦਾ ਖਲ ਖੁਲ ਕੱਢਣੀ ਕੋਹਲੂ ਚੋਂ।
ਹੂੰ।
ਕਹਿੰਦਾ ਚੰਗਾ। ਇੱਕ ਨੂੰ ਭੇਜਿਆ ਤੀ ਵੀ ਤੂੰ ਮੱਕੀ ਗੋਡਣੀ ਅੱਜ, ਤੇਰੀ ਚਾਹ ਚੂਹ ਮੈਂ ਖੇਤ ਲਿਆਊਂ।
ਹੂੰ।
ਭਈ ਅਮਲੀ ਵਗ ਗਿਆ, ਜਾ ਕੇ ਹੁੱਕਾ ਪੀਤਾ ਪਹਿਲਾਂ, ਨਸ਼ਾ ਨੁਸ਼ਾ ਕਾਇਮ ਕਰਕੇ ਚੱਕ ਲਿਆ ਖੁਰਪਾ, ਵੱਢੇ ਟਾਂਡਾ ਪਰੇ ਧਰ ਦੇ। ਤਾਂ ਭਾਈ ਜਦੋਂ ਉਹਨੂੰ ਦੁਪਹਿਰੇ ਵਾਲੀ ਚਾਹ ਲੈ ਕੇ ਗਿਆ, ਸਾਰੀ ਮੱਕੀ ਵੱਢਤੀ, ਖੱਬਲ ਤੇ ਹਿਰੜੀ ਹੋਰ ਸਮਾਨ ਖੜ੍ਹਾ। ਉਹਨੇ ਦੇਖਿਆ ਜੱਟ ਨੇ ਭੈਣ ਜਿਹੜੇ ਬੂਝੇ ਨੇ ਮੱਕੀ ਦੇ ਵੱਢੇ ਪਏ ਨੇ। ਕਹਿੰਦਾ ਓਏ ਅਮਲੀ ਆਹ ਕੀ ਕਰਿਆ? ਕਹਿੰਦਾ ਕੀ ਕਰਿਆ, ਗੁੱਡੀ ਆ ਕਹਿੰਦਾ ਮੱਕੀ। ਕਹਿੰਦਾ ਮੱਕੀ ਦਾ ਤਾਂ ਵੱਢਤੀ ਆ, ਕੱਖ ਕਹਿੰਦਾ ਖੜ੍ਹੇ ਨੇ, ਆਹ ਬੁੱਟ ਸਿੱਟ ਖੜ੍ਹੀ ਆ, ਖੱਬਲ ਖੜ੍ਹਾ। ਕਹਿੰਦਾ ਗੱਲ ਸੁਣ ਲੈ ਮੇਰੀ ਇੱਕ, ਮੈਂ ਜੱਟ ਹਾਂ, ਖੇਤੀ ਕਰਦਾ ਆਇਆ, ਤੂੰ ਮੈਨੂੰ ਸਮਝਾ ਨਾ। ਡੱਕਿਆ ਨਸ਼ੇ ਦਾ ਅਮਲੀ ਤਾਂ ਉੱਤੋਂ ਚੱਕੇ ਗੱਲ। ਕਹਿੰਦਾ ਕੀ? ਕਹਿੰਦਾ ਦੇਖ ਖੱਬਲ ਆ, ਇਹ ਸਾਡਾ ਟੱਬਰ ਹੈ, ਆਹ ਦੋ ਪੱਤੀ ਸਾਡੀ ਭਰਜਾਈ, ਕਹਿੰਦਾ ਦੋ ਆ ਹਿਰੜੀ, ਕਹਿੰਦਾ ਮੱਕੀ ਸਾਡੀ ਕਿਆ ਲਗਾਈ। ਕਹਿੰਦਾ ਇਹ ਸਾਡੀ ਕੀ ਲੱਗਦਾ? ਕਹਿੰਦਾ ਤੇਰਾ ਬੇੜਾ ਵਹਿ ਜਾ, ਮੈਂ ਤਾਂ ਤੈਨੂੰ ਮੱਕੀ ਗੁੱਡਣ ਨੂੰ ਕਿਹਾ, ਤੂੰ ਖੱਬਲ ਗੁੱਡਤਾ। ਭਾਈ ਦੋ ਦੋ ਮਾਰੇ ਅਮਲੀ ਦੇ, ਕਹਿੰਦਾ ਚੱਲ ਘਰ ਨੂੰ। ਕਹਿੰਦਾ ਕਾਹਦਾ ਸੁਣਦਾ? ਕਹਿੰਦਾ ਫੀਮ ਖਵਾਈ ਐਵੇਂ ਗਈ। ਕਹਿੰਦਾ ਤੁਹਾਡੇ ਤੱਕ ਹੈ ਨਹੀਂ ਤੁਸੀਂ ਤਾਂ ਕੰਮ ਦੇ। ਚੱਲ ਭਾਈ ਐਨੇ ਤੀਜਾ ਰਹਿ ਗਿਆ।
ਚੌਥਾ।
ਹਾਂ, ਤੇ ਤਿੰਨਾਂ ਕੋਲੇ ਉਹ ਗੇੜਾ ਦਿੱਤਾ, ਤਿੰਨਾਂ ਨੇ ਨਾ ਜਦੋਂ ਕੋਈ ਕੰਮ ਤਾਂ ਸਿਰੇ ਲਾਇਆ, ਨੁਕਸਾਨ ਹੀ ਕਰਿਆ। ਉਹ ਕਹਿੰਦਾ ਕਾਹਦਾ, ਇਹ ਤਾਂ ਆਪਾਂ ਤਾਂ ਐਵੇਂ ਹੀ ਰੱਖ ਲਏ, ਕੋਈ ਫਾਇਦਾ ਨਹੀਂ ਇਹਨਾਂ ਦਾ, ਤਾਂ ਇਹ ਤਾਂ ਨੁਕਸਾਨ ਕਰਨ ਵਾਲੇ, ਜੇ ਕੰਮ ਦੇ ਹੁੰਦੇ ਤੂੰ ਤਾਂ ਹੀ ਲੋਕਾਂ ਨੇ ਨਹੀਂ ਰੱਖੇ, ਤਾਂ ਹੀ ਤਾਂ ਇਹ ਤੁਰੇ ਫਿਰਦੇ ਨੇ। ਉਹ ਇੱਕ ਨੂੰ ਕਿਹਾ ਸੀ ਵੀ ਤੂੰ ਹੋਰ ਕੁਛ ਨਹੀਂ ਕਰਨਾ, ਮੇਰੀ ਮਾਂ ਦੀ ਸੇਵਾ ਕਰਨੀ ਹੈ, ਬਜ਼ੁਰਗ ਹੈਗੀ ਉਹ, ਤੇ ਮੱਖੀਆਂ ਮੁੱਖੀਆਂ ਝੱਲੀ ਜਾਇਆ ਕਰੀਂ। ਕਹਿੰਦਾ ਜੀ ਚੰਗਾ। ਭਾਈ ਉਹ ਮੱਖੀਆਂ ਝੱਲੀ ਗਿਆ, ਬੁੜੀ ਦੇ ਤਾਂ ਨੱਕ 'ਤੇ ਮੌਕਾ ਤੀ।
ਹੂੰ।
ਅਮਲੀ ਨੂੰ ਤਾਂ ਡੱਕੇ ਨਸ਼ੇ ਦੇ ਨੂੰ ਐਂ ਲੱਗਿਆ ਵੀ ਮੌਕਾ ਵੀ ਮੱਖੀ ਬੈਠੀ ਹੈ।
ਹੂੰ।
ਨਹੁੰਆਂ ਨਾਲ ਪੱਟਣ ਲੱਗਾ ਵੀ ਬੁੜੀ ਹਾਲ ਦੁਹਾਈ ਦੇਵੇ, ਹੁਣ ਮੌਕਾ ਕਿੱਥੇ ਪੱਟਿਆ ਜਾਂਦਾ ਹੈ ਕਾਲੇ ਰੰਗ ਦਾ।
ਹੂੰ।
ਕਹਿੰਦਾ ਮਾੜੀ ਮੱਖੀ ਆ ਉਹ ਚਿੰਬੜੀ ਹੈ ਬੁੜੀ ਦੇ ਨੱਕ ਨੂੰ। ਕਹਿੰਦਾ ਲੋਹੜਾ ਹੈਗਾ, ਛੱਡਦੀ ਨਹੀਂ।
ਹੂੰ।
ਲੋਹੇ ਦਾ ਵੱਟਾ ਚੱਕ ਕੇ ਮਾਰਿਆ ਬਈ ਨੱਕ 'ਤੇ, ਬੁੜੀ ਮਰ ਗਈ। ਕਹਿੰਦਾ ਲੈ ਹੁਣ ਮਰ ਗਈ ਨਾ, ਕਹਿੰਦਾ ਮੱਖੀ ਵੀ ਨਾਲ ਦੀ ਨਾਲ ਹੀ ਕਹਿੰਦਾ ਕਰਤਾ ਕੰਮ ਮੱਖੀ ਦਾ ਵੀ। ਭਾਈ ਜਦੋਂ ਉਹਨੂੰ ਉਹ ਤੇਲੀ ਆਇਆ, ਦੇਖਿਆ, ਵੀ ਚੱਲ ਪਤਾ ਲੈ ਕੇ ਆਵਾਂ ਬੁੜੀ ਦਾ। ਉਹ ਅਮਲੀ ਕਹਿੰਦਾ, ਯਾਰ ਕਾਹਦਾ ਬੁੜੀ ਦੇ ਨੱਕ ਨੂੰ ਮੱਖੀ ਬੜੀ ਚਿੰਬੜੀ ਦੇਖ, ਸੌਦੀ ਖਹਿੜਾ ਹੀ ਨਾ ਛੱਡੇ। ਕਹਿੰਦਾ ਫੇਰ ਕੀ ਕਰਿਆ ਅਮਲੀਆ? ਕਹਿੰਦਾ ਮਾਰਿਆ ਵੱਟਾ ਚੱਕ ਕੇ, ਕਹਿੰਦਾ ਮੱਖੀ ਮਰ ਗਈ। ਜਦੋਂ ਉਹਨੇ ਦੇਖਿਆ, ਕਹਿੰਦਾ ਕੰਜਰਾ ਤਾਂ ਮੱਖੀ ਤਾਂ ਕੀ ਬੁੜੀ ਵੀ ਮਾਰਤੀ। ਕਹਿੰਦਾ ਬੁੜੀ ਮਰ ਗਈ? ਕਹਿੰਦਾ ਹਾਂ। ਕਹਿੰਦਾ ਮੈਨੂੰ ਤਾਂ ਐਂ ਦੀ ਮੌਤ ਨਾਲ ਟਿਕੀ ਪਈ ਆ। ਕਹਿੰਦਾ ਕਿੱਥੇ ਟਿਕੀ ਪਈ? ਤਾਂ ਮਾਰਤੀ ਦਾ ਵੱਟਾ ਮਾਰਿਆ ਸਿਰ 'ਚ, ਨੱਕ ਭੰਨਤਾ ਬੁੜੀ ਦਾ ਨਾ। ਕਹਿੰਦੇ ਚੰਗਾ ਐਂ ਕਰੋ, ਜਾਓ ਕਬਰ ਪੱਟ ਕੇ ਆਓ, ਕਬਰਸਤਾਨ 'ਚ ਜਾਓ। ਬਈ ਚਾਰੇ ਅਮਲੀ ਕਹਿੰਦੇ ਖੜ੍ਹ ਜਾ, ਸਾਨੂੰ ਖਾ ਲੈਣ ਦੇ ਪੂਰਾ ਪੂਰਾ। ਬਈ ਖਾ ਕੇ ਚੱਕ ਲਿਆ ਕਹੀਆਂ। ਕਹਿੰਦੇ ਹਾਂ ਦੱਸ ਕਿੰਨੀ ਕੁ ਡੂੰਘੀ, ਕਿੰਨੀ ਲੰਮੀ ਚੌੜੀ? ਕਹਿੰਦਾ ਬੁੜੀ ਦੇ ਕਾਨਾ ਮਿਣ ਲਓ, ਇਹ ਕਾਨਾ ਮਿਣਦੇ ਨੇ, ਮਿਣ ਕੇ ਕਬਰ ਕੱਢਦੇ ਨੇ। ਕਾਨਾ ਮਿਣ ਕੇ ਦੇਤਾ। ਕਹਿੰਦਾ ਲੈ ਇੰਨੀ ਚੌੜੀ, ਇੰਨੀ ਲੰਮੀ। ਕਹਿੰਦੇ ਡੂੰਘੀ? ਕਹਿੰਦਾ ਕੰਨ ਜਿੰਨੀ। ਉਹਨੇ ਤਾਂ ਕਿਹਾ ਬੰਦੇ ਦੇ ਕੰਨ ਜਿੱਡੀ, ਅਮਲੀਆਂ ਨੇ ਕਿਹਾ ਕਹਿੰਦੇ ਪਏ ਦੇ ਕੰਨ ਜਿੱਡੀ। ਕਹਿੰਦਾ ਭਾਈ ਜਾ ਕੇ ਲਾ ਕੇ ਪੱਟਣਾ, ਅਮਲੀਆਂ ਤਾਂ ਮਿੰਟਾਂ 'ਚ ਹੀ ਪੱਟਤੀ ਉਨੀ ਕੁ। ਇੱਕ ਅਮਲੀ ਕਹਿੰਦਾ ਖੜ੍ਹ ਜਾਓ, ਖੜ੍ਹ ਜਾਓ, ਡੂੰਘੀ ਨਾ ਪੱਟ ਦਿਓ। ਕਹਿੰਦੇ ਕਿਉਂ? ਕਹਿੰਦਾ ਮੈਨੂੰ ਪੈ ਕੇ ਦੇਖਣ ਦਿਓ। ਜੋ ਪਿਆ, ਕਹਿੰਦੇ ਹਾਂ ਜਮਾ ਤੇਰੇ ਕੰਨ ਜਿੱਡੀ ਹੈ। ਬਾ ਕਹਿੰਦਾ ਰਹਿਣ ਦਿਓ। ਭਾਈ ਜਦੋਂ ਗਿਆ, ਉਹਨੇ ਦੇਖਿਆ ਵੀ ਚੱਲ ਦੇਖ ਕੇ ਆਈਏ ਵੀ ਕਬਰ ਕਮਲਿਆਂ ਨੇ ਕਿਤੇ ਡੂੰਘੀ ਡਾਂਗੀ ਨਾ ਬਾਹਲੀ ਪੱਟ ਦੇਣ। ਜਦੋਂ ਗਾਹਾਂ ਗਏ, ਕਿਉਂ ਜੀ ਪੱਟਤੀ? ਕਹਿੰਦਾ ਹਾਂ ਜੀ ਪੱਟਤੀ। ਕਹਿੰਦਾ ਡੂੰਘੀ? ਕਹਿੰਦੇ ਜੀ ਕੰਨ ਜਿੰਨੀ ਹੈ। ਕਹਿੰਦਾ ਕਿੱਥੇ ਕੰਨ ਜਿੰਨੀ? ਕਹਿੰਦਾ ਮੈਂ ਪੈ ਕੇ ਦਿਖਾ ਦੇਣਾ ਆਪਦੀ। ਕਹਿੰਦਾ ਆਹ ਦੇਖ ਕੰਨ ਜਿੰਨੀ ਆ ਗਈ। ਉਹਨੇ ਦੋ ਮਾਰੀਆਂ। ਕਹਿੰਦਾ ਤੈਨੂੰ ਬੰਦੇ ਦੇ ਕੰਨ ਡੂੰਘੀ ਕਿਹਾ, ਬੰਦੇ ਜੇ ਬੰਦੇ ਖੜੇ ਦੇ ਕੰਨ ਜਿੰਨੀ ਡੂੰਘੀ। ਕਹਿੰਦਾ ਮੈਂ ਇਸ ਤਾਂ ਐਂ ਸਮਝ ਲਿਆ ਵੀ ਬੰਦੇ ਦੇ ਕੰਨ ਜਿੰਨੀ ਕਿਹਾ ਤੀ। ਕਹਿੰਦਾ ਆਹ ਥੋੜ੍ਹਾ ਵੀ ਐਂ ਕਿਵੇਂ ਬੁੜੀ ਦੱਬੀ ਜਾਊ। ਉਹਨੇ ਭਈ ਹੋਰ ਬੰਦੇ ਸੱਦੇ ਵੀ ਇਹਨਾਂ ਨੇ ਇਹਨਾਂ ਨੇ ਕਾਹਦਾ ਬੁੜੀ ਨੂੰ ਕਬਰ ਪੱਟਣੀ ਹੈ। ਕਹਿੰਦਾ ਜਾਓ ਚੰਗਾ ਬੁੜੀ ਦਾ ਮੰਜਾ ਚੱਕ ਕੇ ਲਿਆਓ। ਘਰ ਨੂੰ ਵਗ ਗਏ ਭਾਈ, ਚੱਕ ਲਿਆ ਬੁੜੀ ਦਾ ਮੰਜਾ। ਜਿਹੜੇ ਮਗਰ ਬੁੜੀਆਂ ਬੰਦੇ ਸੀ ਤਾਂ ਮਗਰ ਹੀ ਛੱਡ ਤੇ ਸਪੱਟੇ ਹੋ ਗਏ ਲੈ ਕੇ ਬੁੜੀ ਨੂੰ। ਮਗਰਲੇ ਤਾਂ ਮਗਰ ਹੀ ਰਹਿ ਗਏ। ਬਥੇਰਾ ਕਹਿਣਾ ਉਹ ਖੜ੍ਹ ਜਾਓ, ਖੜ੍ਹ ਜਾਓ, ਕਿੱਥੇ ਸੁਣਨ ਬਈ ਡੱਕੇ ਅਮਲੀ ਦੇ। ਕਹਿੰਦੇ ਚੱਕੀ ਚੱਲੋ ਕੰਮ ਨੂੰ ਸਹੀ ਦਿਨ ਬੁੜੀ ਦੱਬਣੀ ਆ ਜਾ ਕੇ। ਉਹ ਕਿਤੇ ਮੂਹਰੇ ਆ ਗਈ, ਵੱਟ ਜੋ ਵੱਟ ਤੇ ਚੜ੍ਹਨ ਲੱਗੇ, ਮੰਜਾ ਉੱਚਾ ਹੋ ਗਿਆ, ਬੁੜੀ ਤਾਂ ਮੰਜੇ ਤੋਂ ਡਿੱਗ ਪਈ, ਇਕੱਲਾ ਮੰਜਾ ਹੀ ਲੈ ਗਏ ਮਸੀਤ ਉੱਥੇ ਕਬਰਸਤਾਨ 'ਚ। ਉਹ ਕਹਿੰਦਾ ਲਿਆਂਦੀ? ਕਹਿੰਦਾ ਹਾਂ ਜੀ ਲਿਆਂਦੀ, ਲਓ। ਉਹ ਕਹਿੰਦਾ ਬੁੜੀ ਤਾਂ ਮੈਂ ਨਹੀਂ ਮੰਜੇ ਤੇ, ਉਹ ਮੰਜਾ ਤਾਂ ਖਾਲੀ ਹੋਈ ਹੈ। ਕਹਿੰਦੇ ਮੰਜੇ ਤੇ ਅਸੀਂ ਬੁੜੀ ਲੱਦ ਲੱਦ ਕੇ ਲੈ ਕੇ ਆਏ ਹਾਂ, ਕਮਾਲ ਆ ਯਾਰ, ਬੁੜੀ ਤੁਹਾਡੀ ਬੜੀ ਖਰਾਬ ਹੈ, ਮੰਜੇ ਤੋਂ ਛਾਲ ਮਾਰ ਗਈ। ਗਾਹਾਂ ਇੱਕ ਵਿਚਾਰੀ ਗਰੀਬਣੀ ਜਿਹੀ ਗੋਹਾ ਸੁੱਟਦੀ ਤੀ, ਜਾ ਕੇ ਘੜੀਸ ਲਈ, ਕਹਿੰਦੇ ਆਹ ਫਿਰਦੀ ਆ ਗੋਹਾ ਚੁੱਕਦੀ। ਉਹ ਬਥੇਰਾ ਪਿੱਟੇ ਵੇ ਮੈਂ ਵੇ ਫਲਾਨਾ। ਉਹ ਕਹਿੰਦੇ ਭਾਲਦੀ ਆ ਮੰਜੇ ਤੋਂ ਛਾਲ ਮਾਰ ਕੇ ਉਤਰੀ ਐ, ਸਾਨੂੰ ਹੁਣ ਐਂ ਸਮਝਦੀ ਆ ਤੂੰ, ਸਾਡੀ ਪੂਰੀ ਨਿਗਾਹ ਤੂੰ ਹੀ ਐ। ਬੁੜੀ ਦੇ ਤਾਂ ਪੈਰ ਨਾ ਲੱਗਣ ਦੇਣ, ਦੱਬੀ ਤੁਰੇ ਆਉਣ। ਭਾਈ ਬੁੜੀ ਨੇ ਅੱਖ ਬੜਾ ਚਾਰ ਅਮਲੀ ਕਿੱਥੇ ਛੱਡਦੇ ਆ? ਉਹ ਕਹਿੰਦਾ ਉਹ ਇਹਨੂੰ ਖਿੱਚੀ ਤੁਰੇ ਆਉਣੇ। ਉਹ ਕਹਿੰਦਾ ਆਪਣੀ ਬੁੜੀ ਹੈ, ਕਹਿੰਦਾ ਰਾਹ 'ਚ ਛਾਲ ਮਾਰ ਗਈ, ਕਹਿੰਦਾ ਕਹਿੰਦਾ ਹੁਣ ਗੋਹੇ ਚੁੱਕਦੀ ਫਿਰਦੀ ਆ। ਕਹਿੰਦਾ ਅਸੀਂ ਆਖਿਆ ਕੋਈ ਨਾ ਚੁਕਾਉਣੇ ਆ ਗੋਹੇ। ਉਹ ਕਹਿੰਦਾ ਤੁਹਾਡਾ ਬੇੜਾ ਵੇ ਜੇ ਸਾਡੀ ਬੁੜੀ ਇਹ ਕਾਹਨੂੰ ਹੈ, ਤਾਂ ਹੋਰ ਹੀ ਆ ਕੋਈ, ਛੱਡ ਦਿਓ ਇਹਨੂੰ। ਜਦੋਂ ਭਾਈ ਉਹ ਗਏ, ਜਾ ਕੇ ਦੇਖਿਆ ਬੁੜੀ ਤਾਂ ਵੱਟ 'ਤੇ ਡਿੱਗੀ ਪਈ। ਕਹਿੰਦਾ ਬੁੜੀ ਤਾਂ ਆਹ ਸਿੱਟ ਗਏ ਓਏ। ਕਹਿੰਦੇ ਯਾਰ ਮੰਜੇ ਤੋਂ ਬੁੜੀ ਕਿਵੇਂ ਡਿੱਗ ਪਈ? ਕਹਿੰਦੇ ਸਾਡਾ ਮੰਜਾ ਚਾਰਾਂ ਦਾ ਸਮਾਰ ਕੇ ਚੱਕਿਆ ਤੀ, ਚੱਕੋ ਕਹਿੰਦਾ ਇਹਨੂੰ ਦੁਬਾਰੇ। ਬੁੜੀ ਚੱਕ ਲਈ ਭਈ, ਚੱਕ ਕੇ ਬੁੜੀ ਦਫਨਾਤੀ। ਦਫਨਾਈ। ਉਹ ਕਹਿਣ ਲੱਗਿਆ ਇਹਨਾਂ ਨੂੰ ਛੁੱਟੀ ਕਰੀ ਇਹਨਾਂ ਤੋਂ, ਬਸ ਆਹ ਤੇਲ ਜਿਹੜਾ ਪੇ ਕੇ ਵੇਚ ਕੇ ਨਾ ਰੱਖ ਦਿੰਦੇ ਇਹਨਾਂ ਨੂੰ। ਉਹ ਕਹਿੰਦਾ ਐਂ ਕਰੋ, ਗੱਡੇ 'ਚ ਤੇਲ ਲੱਦ ਲਓ ਆਹ। ਕਹਿੰਦੇ ਅੱਛਾ, ਤੇ ਮੈਂ ਘੋੜੇ 'ਤੇ ਚੱਲਦਾ, ਪੰਜ ਕੁ ਕੋਹ ਪੂਰੇ ਸ਼ਹਿਰ 'ਤੇ ਉੱਥੇ ਵੇਚ ਕੇ ਆਵਾਂਗੇ, ਤੁਸੀਂ ਗੱਡਾ ਲੈ ਆਓ। ਕਹਿੰਦੇ ਚੰਗਾ। ਵਿੱਚ ਬਈ ਭਰ ਕੇ ਉਹਨਾਂ ਨੇ ਤੇਲ ਦੇ ਡਰੰਮ, ਜ਼ਿਆਦਾ ਸਾਧਨ ਸੀ, ਧਰ ਲਏ, ਗੱਡਾ ਹੱਕ ਲਿਆ। ਹੁਣ ਕੱਚਾ ਰਾਹ, ਜਦੋਂ ਗੱਡਾ ਮਾੜੀਆਂ ਮਾੜੀਆਂ ਜਿਹੀਆਂ ਖਲੀਆਂ ਆਈਆਂ, ਗੱਡਾ ਬਾਂਗਣਾ ਦੀ ਗੱਡਾ ਚੁੱਕਣ ਲੱਗ ਗਿਆ। ਇੱਕ ਅਮਲੀ ਕਹਿੰਦਾ ਖੜ੍ਹ ਜਾਓ, ਖੜ੍ਹ ਜਾਓ, ਰੋਕੋ ਰੋਕੋ। ਕਹਿੰਦੇ ਕੀ ਹੋ ਗਿਆ? ਕਹਿੰਦਾ ਬਹੁਤ ਮਾੜਾ ਕੰਮ ਹੋ ਗਿਆ। ਕਹਿੰਦੇ ਕਿਉਂ? ਕਹਿੰਦਾ ਗੱਡਾ ਬਿਮਾਰ ਆ, ਗੱਡਾ ਤਾਂ ਉਂਗਲਾਂ ਮਾਰਦਾ ਜਾਂਦਾ। ਕਹਿੰਦੇ ਹੁਣ ਫਿਰ ਕਿਵੇਂ ਕਰੀਏ? ਕਹਿੰਦਾ ਬਿਮਾਰ ਨੂੰ ਹੱਕੀ ਤੁਰੇ ਜਾਂਦੇ ਯਾਰ, ਐਂ ਤਾਂ ਲੋਟ ਨਹੀਂ। ਕਹਿੰਦੇ ਨਹੀਂ, ਮਾਲਕ ਲੜੂਗਾ, ਆਪੇ ਦਵਾਈ ਦਵਾਊ, ਤੂੰ ਹੱਕੀ ਚੱਲੋ। ਲੈ ਗਏ। ਜਦੋਂ ਸਾਫ਼ ਥਾਂ ਆ ਗਿਆ, ਗੱਡਾ ਚੁੱਕਣੋਂ ਹਟ ਗਿਆ। ਇੱਕ ਕਹਿੰਦਾ ਰੋਕ ਦਿਓ, ਜਮਾਂ ਹੀ ਡਹੀਆਂ ਲਾ ਦਿਓ, ਗੱਡਾ ਤਾਂ ਕਹਿੰਦਾ ਮਰ ਗਿਆ, ਕਹਿੰਦਾ ਹੁਣ ਗਾਂ ਮਰੇ ਨੂੰ ਕਿਹੜੀ ਸੀ ਜਾਓਗੇ। ਦੂਜੇ ਅਮਲੀ ਕਹਿੰਦੇ ਗੱਲ ਤਾਂ ਪੱਕੀ ਹੈ। ਕਹਿੰਦੇ ਫਿਰ ਹੁਣ ਕਿਵੇਂ ਕਰੀਏ? ਕਹਿੰਦਾ ਕਰੀਏ ਕੀ, ਕਹਿੰਦਾ ਇਹਨੂੰ ਕੀ ਦੱਬ ਦਿਆਂਗੇ, ਇਹਦਾ ਸੰਸਕਾਰ ਕਰੋ। ਕਹਿੰਦੇ ਫਿਰ ਪਾਸੇ ਜੇ ਕਰ ਲਓ, ਰਾਹ ਤੋਂ ਪਾਸੇ ਕਰਕੇ ਭਈ ਧਰ ਕੇ ਸਲਕੜਾ ਅੱਗ ਲਾਤੀ, ਵਿੱਚੇ ਤੇਲ ਫੂਕਤਾ, ਨਾ ਗੱਡਾ ਫੂਕਤਾ। ਫੂਕ ਕੇ ਗੱਡਾ ਅਮਲੀ ਪਾਸਿਆਂ 'ਚ ਤੇ ਬਹਿ ਗਏ ਢਿੱਲੇ ਜਿਹੇ ਬੁੱਲ ਕਰਕੇ ਬੈਠੇ ਰਹੇ। ਜਿਹੜਾ ਜਾਵੇ ਵੀ ਭਾਂ ਬੰਦੇ ਚਾਰ ਬੈਠੇ ਨੇ, ਗੱਡਾ ਮੱਚੀ ਜਾਂਦਾ ਕੋਲੇ, ਬੋਲਦੇ ਚੱਲਦੇ ਨਹੀਂ, ਕੁਛ ਨਹੀਂ ਕਰਦੇ, ਤੇ ਡੱਕੇ ਨਸ਼ੇ ਦੇ ਅੱਖਾਂ ਮੀਚੀਆਂ ਪੀਨਖਾਂ ਲਾਈ ਬੈਠੇ। ਇੱਕ ਕਹਿੰਦਾ ਯਾਰ ਕਿਵੇਂ ਓਏ ਐਂ ਬੈਠੇ ਹੋ? ਕਹਿੰਦੇ ਕਾਹਦਾ ਭਰਾਵਾ, ਬਰਾਬਰ ਦਾ ਭਾਈ ਗੁਜ਼ਰ ਗਿਆ, ਸੰਸਕਾਰ ਕਰਦਿਆਂ। ਉਹਨਾਂ ਕਹਿੰਦਾ ਪਾਉਂਦੇ ਕਮਲੇ ਨੇ ਸਾਰੇ, ਗੱਡੇ ਨੂੰ ਅੱਗ ਲੱਗੀ ਆ, ਕਹਿੰਦੇ ਨੇ ਸੰਸਕਾਰ ਕਰਦਿਆਂ ਤਾਂ ਪਾਗਲ ਨੇ। ਲੰਘ ਗਿਆ ਭਈ। ਜਦੋਂ ਗੱਡਾ ਮੱਚ ਮੁੱਚ ਗਿਆ, ਬੈਠੇ ਰਹੇ। ਜਦੋਂ ਐਨ ਮੱਚ ਗਿਆ, ਕਹਿੰਦੇ ਹੁਣ ਐਂ ਕਰੋ, ਇਹਦੇ ਫੁੱਲ ਵੀ ਚੁਗ ਲਓ। ਜਿੰਨਾ ਕੱਲ ਪੱਤੀ ਜਿਹੀ ਤੇ ਲਿਜਾ ਕੇ ਤੇਲੀਆਂ ਦੇ ਵਿਹੜੇ 'ਚ ਧਰ ਕੇ ਬਹਿ ਗਏ ਚਾਰ ਚੁਫੇਰੇ ਨੀਵੀਂ ਪਾ ਕੇ। ਜਦੋਂ ਬਾਈ ਆਇਆ ਤੇਲੀ ਉਡੀਕ ਉਡੂਕ ਕੇ ਵੀ ਕੀ ਗੱਲ, ਹੁਣ ਨੂੰ ਤਾਂ ਪਹੁੰਚ ਜਾਂਦੇ, ਗੱਡਾ ਤਾਂ ਖੇਤ ਉੱਥੇ ਪਹੁੰਚਿਆ ਨਹੀਂ। ਜਦੋਂ ਆਇਆ ਉਹ ਚਾਰੇ ਪਾਸੇ ਬੈਠੇ ਨੇ, ਜਾ ਕੇ ਸਿਰ ਹਲੂਣ ਕੇ ਕਹਿੰਦਾ, ਇੱਥੇ ਬੈਠੇ ਹੋ ਓਏ, ਕੀ ਕਰਦੇ ਹੋ? ਕਹਿੰਦੇ, ਕਾਹਦਾ ਕਰਦੇ ਹਾਂ, ਵਿਚਾਰਾ ਇਹ ਤਾਂ ਰਾਹ 'ਚ ਹੀ ਬਿਮਾਰ ਹੋ ਗਿਆ, ਜਾ ਕੇ ਕੋਹ ਤੇ ਮਰ ਗਿਆ, ਫਿਰ ਅਸੀਂ ਤਾਂ ਇਹਦਾ ਸੰਸਕਾਰ ਕਰਕੇ ਇਹਦੇ ਫੁੱਲ ਚੁੱਕ ਲਏ, ਹੁਣ ਕਿਸੇ ਤੀਰਥ 'ਤੇ ਪਾ ਆਈ। ਉਹ ਦੇਖੀਆਂ ਕਿੱਲ ਪੱਤੀਆਂ, ਕਹਿੰਦਾ ਤੁਹਾਡਾ ਬੇੜਾ ਬਹਿ ਜੇ, ਗੱਡਾ ਫੂਕ ਆਏ। ਕਹਿੰਦਾ ਜਾਓ ਤੁਸੀਂ ਤਾਂ ਮੈਂ ਨੰਗ ਕਰਤਾ, ਨਿਕਲ ਜਾਓ ਮੇਰੇ ਘਰੋਂ ਹੁਣ, ਭੱਜ ਉੱਡ ਜਿੱਥੋਂ। ਅਮਲੀ ਕਹਿਣ ਲੱਗੇ, ਯਾਰ ਤਨਖਾਹ? ਕਹਿੰਦਾ ਭਾਲ ਦਿਓ ਤਨਖਾਹ, ਨਾ ਇਹ ਤਾਂ ਗੱਡਾ ਫੂਕਤਾ, ਤਨਖਾਹ ਕਿਹੜੀ, ਨਿਕਲੋ ਮੇਰੇ ਘਰੋਂ। ਅਮਲੀ ਕਹਿੰਦੇ, ਐ ਨਾ ਕਰ ਯਾਰ, ਸਾਡੇ ਨਾਲ ਧੋਖਾ ਨਾ ਕਰ, ਸਾਡੀ ਜਿਹੜੀ ਤਨਖਾਹ ਕਰੀ ਉਹ ਤਾਂ ਦੇ ਦੇ। ਕਹਿੰਦਾ ਤਨਖਾਹ ਭਾਲਦੇ ਨਾ ਤਾਂ ਤੇਲ ਫੂਕਤਾ ਮੇਰਾ ਜਿਹੜਾ ਹੈਗਾ ਤੀ, ਨਾ ਇਹ ਮੇਰਾ ਗੱਡਾ ਫੂਕਤਾ ਤੁਸੀਂ, ਜਾਓ ਵਗ ਜਾਓ ਮੇਰੇ ਘਰੋਂ। ਕੱਢ ਤੇ ਪਈ ਅਮਲੀ ਦੇ ਤਿੰਨੇ ਚਾਰੇ ਜੱਟ ਨੇ, ਉਹਨੇ ਤੇਲੀ ਨੇ ਕੱਢੇ। ਪਿੰਡ ਦੇ ਵਿੱਚ ਪਤਾ ਲੱਗ ਗਿਆ, ਕਹਿੰਦੇ ਇਹ ਤਾਂ ਨੌਕਰੀ ਇਹਨੇ ਤਾਂ ਇਹੋ ਜਿਹੇ ਰੱਖੇ ਨੇ, ਨਾ ਗੱਡਾ ਫੂਕਤਾ ਨਾ ਇਹ ਤੇਲ ਫੂਕਤਾ ਵਿੱਚ ਹੀ। ਉਹ ਵਿੱਚ ਭਾਈ ਸਿਆਣੇ ਬੰਦੇ ਕਹਿੰਦੇ, ਭਾਈ ਐਵੇਂ ਨਹੀਂ ਕਿਹਾ ਵੀ ਸਸਤਾ ਵਾਰ-ਵਾਰ ਰੋਂਦਾ ਹੁੰਦਾ, ਮਹਿੰਗਾ ਕੇਰਾਂ। ਕਹਿੰਦੇ ਇਹਨੇ ਵੀ ਫੀਮ 'ਤੇ ਰੱਖੀ ਦੀ, ਇਹਨੇ ਕਿਹੜਾ ਦੋਲੇ ਦਿੱਤੇ ਤੀ। ਕਹਿੰਦੇ ਹੁਣ ਪੱਤੀਆਂ ਚੱਕੀ ਤੁਰਿਆ ਫਿਰੇ, ਕਹਿੰਦੇ ਪਾਇਆ ਵੇ ਫੁੱਲ ਹਰਿਦੁਆਰ ਜਿੱਥੇ ਪਾਉਣੇ ਨੇ। ਤਾਂ ਸਿਆਣੇ ਬੰਦੇ ਟਿੱਚਰਾਂ ਕਰਨ ਉਹਨੂੰ, ਹੈਂ ਕੀ ਕਹਿੰਦੇ ਕਹਿੰਦੇ ਮਾਇਆ ਗਿਣੀ ਗਿਆ ਆਚਰ, ਫੀਮ 'ਤੇ ਰੱਖੇ ਦੀ, ਜਿਹੋ ਜਿਹਾ ਫੀਮ ਖਵਾਈ ਤੇ ਉਹੋ ਜਿਹਾ ਕੰਮ ਦੇ ਗਏ। ਉਨੇ ਕੁ ਨੁਕਸਾਨ ਕਰ ਗਏ ਜਿੰਨਾ ਕੁ ਇਹਨੇ ਫਾਇਦਾ ਕਰਿਆ ਤੀ। ਉਹ ਕਹਿਣ ਲੱਗਿਆ ਆਪਦੇ ਆਂਢੀਆਂ ਗੁਆਂਢੀਆਂ ਨੂੰ, ਕਹਿੰਦਾ ਯਾਰ ਬਹੁਤ ਵੱਡਾ ਨੁਕਸਾਨ ਕਰਤਾ ਮੇਰਾ, ਮੈਂ ਹੁਣ ਕਿਵੇਂ ਕਰਾਂ? ਉਹ ਕਹਿੰਦੇ ਭਰਾਵਾ ਹੁਣ ਅਸੀਂ ਕੀ ਕਹਿ ਸਕਦੇ, ਤੂੰ ਪਹਿਲਾਂ ਦੇਖ ਕੇ ਦੇਖ ਕੇ ਰੱਖਦਾ ਸਸਤੇ ਦੀ, ਜੇ ਚਾ ਕੰਮ ਦੇ ਹੁੰਦੇ ਨੂੰ ਚਾਰ ਨੂੰ ਕੋਈ ਰਾਹ 'ਚ ਨਾ ਰੱਖਦਾ, ਹੂੰ ਤਾਂ ਹੀ ਤਾਂ ਇੱਥੇ ਆ ਗਏ, ਤੈਂ ਤਾਂ ਆਪਦਾ ਹੀ ਨੁਕਸਾਨ ਕਰ ਲਿਆ ਸਾਰਾ ਹੀ। ਕਹਿੰਦਾ ਮੇਰਾ ਤਾਂ ਤਬਾਹ ਕਰਤਾ ਇਹਨਾਂ ਨੇ ਕੰਮ, ਜਿੰਨਾ ਤੇਲ ਆ ਉਹ ਫੂਕਤਾ ਅਤੇ ਗੱਡਾ ਫੂਕਤਾ। ਕਹਿੰਦਾ ਦੱਸੋ, ਮੈਂ ਤਾਂ ਗੱਡਾ ਮਸਾਂ ਬਣਾਇਆ ਤੀ, ਦੂਰ ਨੇੜੇ ਤੇਲ ਧਰ ਕੇ ਲਿਜਾਂਦਾ ਤੀ, ਮੇਰਾ ਤਾਂ ਸਾਰਾ ਹੀ ਜੁਗਾੜ ਇਹਨੇ ਖਰਾਬ ਕਰਤਾ ਇਹਨਾਂ ਨੇ, ਹੁਣ ਮੈਂ ਕਿਵੇਂ ਕਰਾਂ? ਉਹ ਕਹਿੰਦੇ ਚੁੱਪ ਕਰਕੇ ਅੱਗੇ ਵਾਂਗੂ ਤਾੜਾ ਹੀ ਚੱਕ ਲਾ ਦੁਬਾਰੇ, ਹੋਰ ਨਹੀਂ ਹੁਣ ਤੇਰਾ ਆਪਦਾ ਰੂੰ 'ਤੇ ਹੀ ਚਲਾ ਲਾ ਕੰਮ, ਤੇਲੀ ਆਹ ਤੇਲ ਵਾਲਾ ਤਾਂ ਤੇਰਾ ਕੰਮ ਕਰਤਾ ਇਹਨਾਂ ਨੇ ਬੰਦ, ਇਹ ਤਾਂ ਨਹੀਂ ਹੁਣ ਚੱਲਦਾ, ਤੇਰਾ ਨੁਕਸਾਨ ਵਾਹਲਾ ਹੋ ਗਿਆ। ਉਹ ਕਹਿਣ ਲੱਗਿਆ, ਹਾਂ ਫਿਰ ਜਵਾਕ ਤਾਂ ਪਾਲਣੇ ਹੀ ਪੈਣਗੇ। ਉਹ ਵਿਚਾਰਾ ਹਾਰ ਕੇ ਭਾਈ ਉਹ ਰੂੰ ਅੱਗੇ ਤਾੜੇ ਨਾਲ ਨਾ ਰੂੰ ਕਰਦੇ ਹੁੰਦੇ, ਤੁਸੀਂ ਤਾਂ ਨਹੀਂ ਸ਼ਾਇਦ ਦੇਖਿਆ ਹੋਣਾ ਤਾੜਾ ਚੱਲਦਾ। ਅੱਗੇ ਤਾੜੇ ਨੇ ਰੂੰ ਬਣਦੀ, ਉਹ ਕੱਲਾ ਕੱਲਾ ਫੰਬਾ ਜਿਹਾ ਸਿੱਟੀ ਜਾਂਦਾ, ਉਹ ਧੁਣਕਣੀ ਜਿਹੀ ਮਾਰੀ ਜਾਂਦੇ ਉਹਦੇ ਉੱਤੇ, ਅਤੇ ਤੰਦ ਹੁੰਦਾ ਚੰਮ ਦਾ ਪਿਆ ਵਾ, ਅਤੇ ਉਹ ਐਂ ਹੌਲੀ ਹੌਲੀ ਉਸੇ ਨਾਲ ਰਜਾਈਆਂ ਭਰਦੀਆਂ ਬੁੜੀਆਂ, ਉਹੀ ਰੂੰ ਨਾਲ ਹੀ ਉਹੀ ਕੱਤਦੀਆਂ। ਉਦੋਂ ਮਸ਼ੀਨਾਂ ਨਹੀਂ ਸੀ ਹੁੰਦੀਆਂ, ਉਦੋਂ ਇਹਨਾਂ ਦੀ ਕੰਮ ਚੱਲਦਾ ਹੁੰਦਾ। ਤੇਲੀ ਦੇ ਦੋ ਚੀਜ਼ਾਂ ਹੁੰਦੀਆਂ, ਤਾੜਾ ਅਤੇ ਕੋਹਲੂ। ਪਹਿਲੀਆਂ ਆਦਿ ਅੰਤ ਤੋਂ ਕੋਹਲੂ ਅਤੇ ਇਹਨਾਂ ਦੇ ਹੁੰਦੇ ਲੱਗੇ ਹੋਏ।